ਤੇ ਆਪਣੇ ਨਾਲ ਮੌਜੂਦ ਨੇਗੇ ਸਰਦਾਰ ਆਤਮਾ ਸਿੰਘ ਪੰਵਾਰ ਜੀ। ਆਪਾਂ ਗੱਲਬਾਤ ਕਰਦੇ ਹਾਂ ਅੱਜ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵੀ ਕੀ ਹੈ ਇਹ, ਕੀ ਕਿਸਾਨਾਂ ਨੂੰ ਵਾਕਈ ਇਹਦਾ ਕੋਈ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ। ਪੰਵਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਆਪਣੇ MCM ਦੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਪੰਵਾਰ ਸਾਹਿਬ, ਜਿਹੜੀ ਪੰਜਾਬ ਸਰਕਾਰ ਲੈ ਕੇ ਆਈ ਹੈ ਪਾਲਿਸੀ, ਲੈਂਡ ਪੂਲਿੰਗ ਪਾਲਿਸੀ, ਸਰਕਾਰ ਕਹਿੰਦੀ ਵੀ ਬੜੀ ਵਧੀਆ ਪਾਲਿਸੀ ਹੈ, ਕਿਸਾਨਾਂ ਨੂੰ ਇਹਦਾ ਬੜਾ ਫਾਇਦਾ ਹੋਊਗਾ, ਜਿਹੜੇ ਕਰਜ਼ੇ 'ਚ ਦੱਬੇ ਹੋਏ ਕਿਸਾਨ ਨੇਗੇ ਉਹ ਕਰਜ਼ੇ ਤੋਂ ਮੁਕਤ ਹੋ ਜਾਣਗੇ ਤੇ ਹੋਰ ਵੀ ਬੜੀਆਂ ਸਹੂਲਤਾਂ ਮਿਲਣਗੀਆਂ। ਤੇ ਜੇ ਦੂਜੇ ਪਾਸੇ ਵਿਰੋਧੀ ਧਿਰਾਂ ਦੀ ਗੱਲ ਮੰਨੀ ਜਾਵੇ ਤਾਂ ਉਹ ਕਹਿੰਦੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ?
ਦੇਖੋ ਜਗਦੀਸ਼ ਜੀ, ਜਿਹੜਾ ਇਹ ਲੈਂਡ ਪੂਲਿੰਗ ਵਾਲਾ ਮਾਮਲਾ ਹੈ, ਅੱਜ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੋਂ ਇਲਾਵਾ ਜਿੱਥੇ ਵੀ ਚਾਰ ਬੰਦੇ ਵਿਆਹ ਸ਼ਾਦੀ 'ਚ ਜਾਂ ਇੱਧਰ ਇਕੱਠੇ ਹੁੰਦੇ ਨੇ, ਇਸ ਵੇਲੇ ਇਹ ਮੁੱਖ ਚਰਚਾ ਦਾ ਵਿਸ਼ਾ ਹੈ।
ਚਰਚਾ ਇਸੇ ਤੇ ਹੋ ਰਹੀ ਹੈ।
ਯਾਨੀ ਇੱਕ ਅਹਿਮ ਆਪਣਾ ਮਸਲਾ ਇਹ ਹੈ ਇਸ ਵੇਲੇ ਪੰਜਾਬ 'ਚ।
ਬਿਲਕੁਲ।
ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ, ਉਹਦੇ ਤੇ ਵੱਲ ਬਹੁਤ ਖੂਬ ਜਾਣੀ ਡਟ ਕੇ ਚਰਚਾ ਹੋ ਰਹੀ ਹੈ। ਸਰਕਾਰ ਆਪਣਾ ਪੱਖ ਪੇਸ਼ ਕਰ ਰਹੀ ਹੈ ਤੇ ਕਿਸਾਨ ਕਹਿ ਲਓ ਜਾਂ ਵਿਰੋਧੀ ਧਿਰਾਂ, ਉਹ ਉਹਨਾਂ ਨੂੰ ਆਪਣਾ ਕੋਈ 200, ਉਹਨਾਂ ਨੂੰ ਕੋਈ 2027 ਵਾਲੀ ਗੱਲ ਹੋ, ਉਹਨਾਂ ਦਾ ਜਿਹੜਾ ਸੇਧਤ ਹੋਊ ਪ੍ਰੋਗਰਾਮ ਉੱਧਰ ਹੋ ਸਕਦਾ, ਪਰੰਤੂ ਚਰਚਾ ਖੂਬ ਹੈ। ਜਿੱਥੋਂ ਤੱਕ ਮਤਲਬ ਲੈਂਡ ਪੂਲਿੰਗ ਵਾਲੀ ਗੱਲ ਹੈ ਜਿਹੜੀ, ਇਹਦਾ ਜਿਹੜਾ ਦਾਇਰਾ ਵਿਸ਼ਾਲ ਹੈ। ਇਹ ਕੋਈ ਐ ਨਹੀਂ ਵੀ ਇਕੱਲੀ ਜ਼ਮੀਨ ਨਾਲ ਸਿੱਧਾ ਸਿੱਧਾ ਸੰਬੰਧ ਹੋਵੇ। ਇਹ ਇੱਥੋਂ ਦੇ ਸਮਾਜਿਕ ਢਾਂਚਾ, ਇੱਥੋਂ ਦੀਆਂ ਰਹੁ ਰੀਤਾਂ ਤੇ ਇੱਥੋਂ ਦੀ ਆਰਥਿਕਤਾ, ਸਾਰੇ ਕਾਸੇ ਨੂੰ ਜੇ ਇਹਨੂੰ ਪੂਰੀ ਬਰੀਕੀ ਨਾਲ ਉਹ ਕਰੀਏ, ਪ੍ਰਭਾਵਿਤ ਕਰੂਗੀ। ਕਿਉਂਕਿ ਜਿਹੜਾ ਹੁਣ ਕਿਸਾਨ ਹੈ, ਸਰਕਾਰ ਕਹਿੰਦੀ ਵੀ ਸਰਕਾਰ ਨੇ ਸਾਰਾ ਆਪਦਾ ਤੈਅ ਕਰ ਰੱਖਿਆ ਤੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਾ ਸਰਕਾਰ ਦਾ ਇਹ ਦਾਅਵਾ ਕਿਤੇ ਨਾ ਕਿਤੇ ਮੈਨੂੰ ਵੀ ਇੰਨਾ ਸਟਰੋਂਗ ਜਾਂ ਮਜ਼ਬੂਤ ਨਹੀਂ ਲੱਗਦਾ ਵੀ ਇਹਦੇ 'ਚ ਮਤਲਬ ਵੀ ਇਹ ਵੀ ਕੋਈ ਧੱਕੇ ਨਾਲ ਨਹੀਂ ਲਈ ਜਾ ਰਹੀ, ਕੋਈ ਮਤਲਬ ਇਹਦੇ 'ਚ ਮਤਲਬ ਕਿਸੇ ਤਰ੍ਹਾਂ ਦੇ ਵੇਚਣ ਤੇ ਪਾਬੰਦੀ ਨਹੀਂ।
ਹੋ ਗਿਆ ਜੀ, ਹਾਂ।
ਬਕਾਇਦਾ ਉਵੇਂ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ, ਉਹ ਬਕਾਇਦਾ ਉਵੇਂ ਜਿਵੇਂ ਰਜਿਸਟਰੀਆਂ ਹੋਣਗੀਆਂ। ਪਰ ਸਰਕਾਰ ਦਾ ਦਾਅਵਾ ਕਿਤੇ ਨਾ ਕਿਤੇ ਖੋਖਲਾ ਲੱਗਦਾ, ਕਿਉਂਕਿ ਉਹਦੇ ਵਿੱਚ ਸਪਸ਼ਟ ਲਿਖਿਆ, ਜਿੰਨਾ ਕੁ ਮੈਨੂੰ ਗਿਆਨ ਹੈ, ਕੋਈ ਐ ਨਹੀਂ ਹੈਗਾ ਵੀ ਆਪਣੇ ਕੋਲ ਕੋਈ ਵੀ ਸਿੱਧੇ ਸਿੱਧੇ ਕੋਈ ਠੋਸ ਸਬੂਤ ਵਾਲੀ ਗੱਲ, ਵੀ ਜਿੰਨਾ ਕੁ ਮੈਨੂੰ ਗਿਆਨ ਉਹਦੇ 'ਚ ਸਪਸ਼ਟ ਲਿਖਿਆ ਵੀ ਇਹਦੇ ਕੋਈ ਲੋਨ ਨਹੀਂ ਲਿਆ ਜਾ ਸਕਦਾ। ਈਵਨ ਜਿਹੜੀ CLU,
ਭੂਮੀ ਤਬਦੀਲ ਕਹਿੰਦੇ ਨੇ ਇਹਨੂੰ ਪੰਜਾਬੀ 'ਚ ਆਪਾਂ।
ਮੈਂ ਤੁਹਾਨੂੰ ਦੱਸਦਾ ਵੀ CLU ਜਾਰੀ ਨਹੀਂ ਹੋ ਸਕਦਾ। CLU ਕੀ ਹੁੰਦਾ? Change of land use.
ਭੂਮੀ ਤਬਦੀਲ ਪੰਜਾਬੀ 'ਚ ਕਹਿੰਦੇ ਨੇ ਆਪਾਂ ਜੀ।
ਹਾਂ, ਵੀ ਉਹ ਜਿਹੜੀ ਧਰਤੀ ਇਹ ਪਈ ਹੈ ਵੀ ਇਹਨੂੰ ਕਿਸੇ ਹੋਰ ਪਰਪਜ਼ ਲਈ, ਹੋਰ ਕਿਸੇ ਉਦੇਸ਼ ਲਈ,
ਜਾਂ ਖੇਤੀ ਤੋਂ ਕਮਰਸ਼ੀਅਲ ਬਣ ਜਾਂਦੀ ਆ ਉਹ।
ਹਾਂ, ਉਹ ਮਤਲਬ ਵਰਤਿਆ ਨਹੀਂ ਜਾ ਸਕਦਾ। ਜਿਹੜੀ ਇਹ ਇਹਦੇ 'ਚ ਆ ਗਈ, ਜਿਵੇਂ ਆਪਣੇ ਮਾਨਸਾ ਜ਼ਿਲ੍ਹੇ ਦੀ 212 ਏਕੜ ਜ਼ਮੀਨ, ਵੀ ਉਹਨੂੰ ਕਿਸੇ ਤਰ੍ਹਾਂ ਮਤਲਬ ਹੋਰ ਕਿਸੇ ਉਦੇਸ਼ ਲਈ, ਕਿਸੇ ਪਰਪਜ਼ ਲਈ ਨਹੀਂ ਵਰਤੇ ਜਾ ਸਕਦੇ। ਇਹਦਾ ਜਿਉਂਦਾ ਜਾਗਦਾ ਸਬੂਤ ਕੱਲ੍ਹ ਹੀ ਮੈਂ ਦੇਖਿਆ ਸੋਸ਼ਲ ਮੀਡੀਆ 'ਤੇ ਵੀ ਇੱਕ ਮੀਡੀਆ ਅਦਾਰੇ ਵੱਲੋਂ ਜਾਰੀ ਕੀਤਾ ਗਿਆ, ਉਹ ਜਗਰਾਉਂ ਦੇ ਤਹਿਸੀਲਦਾਰ ਸਾਹਿਬ ਨੇ ਬਕਾਇਦਾ ਉਹਨਾਂ ਚਾਰ ਪਿੰਡਾਂ ਦੇ ਨਾਂ ਲਿਖ ਕੇ
ਜੀ ਜੀ
ਵੀ ਆਹ ਆਹ ਪਿੰਡਾਂ ਦੇ ਵਿੱਚ ਅਤੇ ਇਹਦਾ ਮਤਲਬ CLU ਕਿਸੇ ਹੋਰ ਪਰਪਜ਼ ਲਈ ਕਿਸੇ ਵੀ ਮਤਲਬ ਜਾਰੀ ਨਹੀਂ ਕੀਤਾ ਜਾ ਸਕਦਾ। ਇਸ ਤੋਂ ਵੱਡਾ ਹੋਰ ਕੋਈ ਸਬੂਤ ਹੋ ਸਕਦਾ ਵੀ ਉਹਨਾਂ ਦੇ ਅਧਿਕਾਰੀ ਜਦੋਂ ਇਹ ਮਤਲਬ ਚਿੱਠੀ ਜਾਰੀ ਕਰ ਰਹੇ ਨੇ, ਜਾਣੀ ਇੱਥੇ ਲੱਗਦਾ ਵੀ ਅਜਿਹੀ ਗੱਲ ਨਹੀਂ। ਹਾਂ, ਪਰ ਇਹ ਜ਼ਰੂਰ ਹੈ ਵੀ ਸਰਕਾਰ ਦਾ ਇਹ ਦਾਅਵਾ ਹੈ ਵੀ ਜੇ ਕਿਸੇ ਨੇ ਇੱਕ ਏਕੜ ਦੇਣੀ ਹੈ ਵੀ ਇੱਥੇ ਸ਼ਹਿਰੀਕਰਨ ਕੀਤਾ ਜਾ ਰਿਹਾ ਜਾਣੀ ਇਹਨਾਂ ਦਾ, ਵੀ ਇੱਕ ਏਕੜ ਦੇਵੋਗੇ ਤਾਂ ਉਹਦੀ ਕੀਮਤ ਬੜੀ ਵਧੂਗੀ, ਤੁਹਾਨੂੰ 1000 ਗਜ ਦਾ ਇੱਕ ਪਲਾਟ ਵੀ ਦੇਵਾਂਗੇ ਅਤੇ ਉਸ ਤੋਂ ਇਲਾਵਾ ਕਮਰਸ਼ੀਅਲ ਵੀ ਦੇਵਾਂਗੇ।
ਪਲਾਟ ਦੇਵਾਂਗੇ,
ਵੀ ਉਹ ਜ਼ਿਆਦਾ ਮਤਲਬ ਜ਼ੋਰ ਜਿੰਨਾ ਵੀ ਹੈ ਹਰ ਤਰ੍ਹਾਂ ਨਾਲ ਆਪਣੇ ਨੁਮਾਇੰਦਿਆਂ ਨਾਲ ਸਰਕਾਰ ਦੇ ਜਾਂ ਹੋਰ ਕਿਸੇ ਵੀ ਸਾਧਨਾਂ ਰਾਹੀਂ ਇਹੀ ਕੀਤਾ ਜਾ ਰਿਹਾ ਵੀ ਜਿੰਨਾ ਕਿਸਾਨ ਨੂੰ ਇਹਦੇ ਨਾਲ ਫਾਇਦਾ ਹੋਊ ਓਨਾ ਸ਼ਾਇਦ ਕਿਤੇ ਹੋਰ ਨਾ ਹੋ ਸਕੇ। ਜਿਹੜੀ ਆਪਾਂ ਕਰਦੇ ਸੀ ਵੀ ਸੋਸ਼ਲ ਪ੍ਰਭਾਵ ਕੀ ਪੈਂਦਾ ਜਾਂ ਰਸਮੀ ਰਹੁ ਰੀਤਾਂ ਕੀ ਕੀ ਨੇ ਪੰਜਾਬ ਦੀਆਂ, ਜਾਂ ਇੱਥੋਂ ਦਾ ਜਿਹੜਾ ਵੀ ਕਲਚਰ ਹੈ ਉਹਦੇ 'ਤੇ ਕੀ ਅਸਰ ਪੈਂਦਾ। ਹੁਣ ਆਮ ਤੌਰ 'ਤੇ ਆਪਾਂ ਨੂੰ ਇਹ ਸਪਸ਼ਟ ਪਤਾ, ਆਪਾਂ ਪਿੰਡਾਂ 'ਚੋਂ ਹੀ ਆਏ ਹਾਂ, ਪਿੰਡਾਂ 'ਚ ਹੀ ਰਹਿੰਦੇ ਹਾਂ, ਵੀ ਕਿਸੇ ਵੀ ਜਿਹੜਾ ਖਾਸ ਕਰਕੇ ਕਿਸਾਨ ਹੈ ਉਹਦੇ ਜਿੰਨੇ ਮਰਜ਼ੀ ਕਿਤੇ ਇੱਧਰ ਉੱਧਰ ਪਲਾਟ ਪਏ ਹੋਣ, ਉਹਨਾਂ ਦੀ ਉਸ ਗਿਣਤੀ 'ਚ ਨਹੀਂ ਆਉਂਦੇ। ਸਭ ਤੋਂ ਪਹਿਲਾਂ ਰਿਸ਼ਤਾ ਕਰਨਾ ਜਦੋਂ ਜਾਂ ਕੋਈ ਹੋਰ ਆਪਦੇ ਅੰਗ ਸਾਕ ਦੀ ਗੱਲ ਕਰਨੀ ਹੈ ਤਾਂ ਉਹਦੀ ਇਹ ਨਹੀਂ ਵੀ ਤੁਹਾਨੂੰ ਜ਼ਮੀਨ ਕਿੰਨੀ ਹੁੰਦੀ ਹੈ। ਕੋਈ ਵੀ ਈਵਨ ਮਤਲਬ ਵੱਡੀ ਕੋਠੀ ਤੱਕ ਵੀ ਜਾਂ ਕੋਈ ਹੋਰ ਉੱਧਰ ਵੀ ਨਿਗਾਹ ਮਾਰਦਾ ਕਿਸਾਨ, ਹਾਂ, ਉਹ ਜਿਹੜੀ ਇਹ ਵੀ ਇਹਦਾ ਮਤਲਬ ਤਾਂ ਇਹ ਸਪਸ਼ਟ ਹੈ ਵੀ ਜੇ ਜਿੰਨਾ ਦੀ ਵੀ ਜ਼ਮੀਨ ਆ ਗਈ ਤਾਂ ਉਹ ਮਤਲਬ ਉੱਥੋਂ ਵੀ ਕੰਨੀ ਕਤਰਾਉਣ ਵਾਲੀ ਗੱਲ ਹੈ ਸਮਾਜਿਕ ਤੌਰ 'ਤੇ।
ਪਹਿਲਾਂ ਜ਼ਮੀਨ ਪੁੱਛਣੀ ਹੈ ਜੀ, ਠੀਕ ਹੈ।
ਇਹ ਮਤਲਬ ਕਲਚਰ 'ਚ ਆ ਗਿਆ ਜਾਂ ਰਸਮ ਰਿਵਾਜ 'ਚ ਇਹ ਸਾਰਾ ਉਹਦੇ 'ਚ ਆ ਗਿਆ। ਦੂਸਰੀ ਗੱਲ, ਜੇ ਇਹਨੂੰ ਹੋਰ ਵੀ ਥੋੜ੍ਹਾ ਜਿਹਾ ਹੋਰ ਦੇਖੀਏ ਵਿਚਾਰ ਕੇ ਕਿ ਉਹ ਮੰਨ ਲਓ ਆਪਣਾ ਪਿੰਡ ਹੈ ਕੋਈ, ਉਹਦੇ ਵਿੱਚ ਸਾਰਾ ਆ ਗਿਆ, ਜਿਹੜੇ ਉੱਥੇ ਹੋਰ ਕਿੱਤੇ ਕਰਦੇ ਨੇ ਬੰਦੇ, ਕੋਈ ਲੇਬਰ ਵਾਲੇ ਨੇ, ਕੋਈ ਛੋਟੇ ਮੋਟੇ ਦੁਕਾਨਦਾਰ ਨੇ, ਜਾਂ ਮਤਲਬ ਕੋਈ ਤਰਖਾਣੇ ਲੁਹਾਰੇ ਦਾ ਕੋਈ ਉੱਥੇ ਕੰਮ ਕਰਦਾ ਕੋਈ ਬੰਦਾ, ਵੀ ਉਹਦੇ ਬਾਰੇ ਸਰਕਾਰ ਨੇ ਕੀ ਸੋਚਿਆ, ਉਹਦੇ ਵਿੱਚ ਕੋਈ ਹੈ ਨੋਟੀਫਿਕੇਸ਼ਨ 'ਚ ਕੋਈ? ਮੈਨੂੰ ਤਾਂ ਨਹੀਂ ਲੱਗਦਾ।
ਬਿਲਕੁਲ ਜੀ।
ਕਿਉਂਕਿ ਉਹ ਪੂਰੀ ਤਰ੍ਹਾਂ ਜਿਹੜੇ ਉਹ ਪਿੰਡ 'ਚ ਬੈਠੇ ਆ ਉਹ ਉੱਥੋਂ ਦੇ ਲੋਕਾਂ ਦੇ ਇੱਕ ਦੂਜੇ ਦੇ ਆਪਸੀ ਨਿਰਭਰ ਨੇ। ਜਦੋਂ ਉਹ ਉੱਥੋਂ ਚਲੇ ਗਏ, ਉਹ ਪਿੰਡ ਨਾ ਰਿਹਾ, ਉਹਨਾਂ ਦੇ ਕੀ ਅਰਥ ਨੇ?
ਜਿਵੇਂ ਹੁਣ
ਕੀ ਉਹਨਾਂ ਦਾ ਰਹਿਣਾ ਉੱਥੇ ਸੰਭਵ ਹੈ ਬਿਨਾਂ ਕਿਸੇ ਰੁਜ਼ਗਾਰ ਤੋਂ ਜਾਂ ਕਾਹੇ ਤੋਂ? ਇਸ ਵੀ ਉਹਦੇ ਬਾਰੇ ਨਹੀਂ ਸੋਚਿਆ।
ਬਿਲਕੁਲ ਜੀ।
ਜਿਹੜੀ ਇਹ ਲੈਂਡ ਐਕੁਜੀਸ਼ਨ ਹੈ ਜਾਂ 2013 ਵਾਲਾ, ਉਹਦਾ ਤੇ ਇਹਦਾ ਮਾੜਾ ਮੋਟਾ ਫਰਕ ਹੈ ਮਾਮੂਲੀ।
ਹੂੰ
ਉਹ ਅਕਾਲੀ ਸਰਕਾਰ ਵੇਲੇ ਆਇਆ ਸੀ 2013 'ਚ, ਉਦੋਂ ਉਹਨਾਂ ਨੇ 25,000 ਦਿੱਤਾ ਦੇਣਾ ਕਰਿਆ ਸੀ ਵੀ ਜਿੰਨਾ ਚਿਰ ਇਹ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੁੰਦੇ ਤਾਂ ਤੁਹਾਨੂੰ 25,000 ਦੇ ਦਿਓ। ਹੁਣ ਉਸ ਨੂੰ ਕਿੰਨਾ ਚਿਰ ਹੋ ਗਿਆ, ਤਾਂ ਹੁਣ ਇਹਨਾਂ ਨੇ ਮਤਲਬ ਪਹਿਲਾਂ 30,000 ਕਰਿਆ। ਜਦੋਂ ਥੋੜ੍ਹਾ ਜਿਹਾ ਇੱਧਰੋਂ ਕੋਈ ਜ਼ਿਆਦਾ ਕੋਈ ਵਿਰੋਧ ਹੋਇਆ ਕਹਿ ਲਓ ਜਾਂ ਦਬਾਅ ਪਿਆ, ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਇੱਥੇ ਕੈਬਨਿਟ ਮੀਟਿੰਗ ਹੋਈ, ਉਹਦੇ 'ਚ ਪਹਿਲਾਂ 50,000 ਕੀਤਾ ਗਿਆ ਆਪਣੇ ਵਿੱਤ ਮੰਤਰੀ ਸਾਹਿਬ ਵੱਲੋਂ, ਚੀਮਾ ਸਾਹਿਬ ਵੱਲੋਂ। ਉਸ ਤੋਂ ਇਲਾਵਾ ਜਿਹੜੀ ਕੱਲ੍ਹ ਦੀ ਕੈਬਨਿਟ ਮੀਟਿੰਗ ਹੋਈ, ਉਹਦੇ ਵਿੱਚ ਮਤਲਬ ਇਹ ਲੱਖ ਰੁਪਈਆ ਜਿੰਨਾ ਚਿਰ ਉਹ ਵਿਕਸਿਤ ਨਹੀਂ ਹੁੰਦਾ ਪੂਰੀ ਤਰ੍ਹਾਂ, ਵੀ ਇਹ ਨਹੀਂ ਪਤਾ ਵੀ ਉਹ ਕਿੰਨੇ ਸਾਲ ਲੱਗ ਜਾਣ, ਤਾਂ ਉਹਦੇ 'ਚ ਮਤਲਬ ਇਹ ਵੀ ਕਿਹਾ ਗਿਆ ਵੀ ਭਾਈ ਵੀ ਲੱਖ ਰੁਪਈਆ ਦੇਣ ਦੀ ਪੇਸ਼ਕਸ਼ ਵੀ ਕੀਤੀ ਗਈ ਹੈ। ਵੀ ਜਾਣੀ ਸਰਕਾਰ ਮੇਰੇ ਹਿਸਾਬ ਨਾਲ ਬਾਰਗੇਨ ਕਰ ਰਹੀ ਹੈ। ਬਾਰਗੇਨ ਕੀ ਹੁੰਦਾ? ਵੀ ਕਿਸੇ ਦਾ ਵਪਾਰ ਹੁੰਦਾ ਕਿਸੇ ਨਾਲ, ਵੀ 1000 ਰੁਪਈਏ ਹੋਰ ਲੈ ਲੈ ਯਾਰ, ਜਾਂ ਇੱਧਰੋਂ ਐਂ ਕਰ ਲਾ, ਇੱਧਰੋਂ ਐਂ ਕਰ ਲਾ।
ਹੂੰ
ਜਿਹੜੀ ਬਾਰਗੇਨਿੰਗ ਦੀ ਜਿਹੜੀ ਪਾਲਿਸੀ ਅਡਾਪਟ ਕਰ ਰਹੀ ਹੈ ਸਰਕਾਰ ਇਸ ਵੇਲੇ, ਵੀ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਕੋਈ ਨਵਾਂ ਕੋਈ ਹੋਰ ਵੱਧ ਦਬਾਅ ਪੈਂਦਾ ਤਾਂ ਉਹ ਵੱਧ ਘੱਟ ਵੀ ਹੋ ਸਕਦੀ ਹੈ ਜੀ। ਇਸ ਕਰਕੇ ਵੀ ਸਮੁੱਚੇ ਲੋਕਾਂ ਨੂੰ ਧਿਆਨ ਹਿੱਤ ਨਹੀਂ ਰੱਖਿਆ ਗਿਆ ਇਸ ਪਾਲਿਸੀ ਦੇ ਵਿੱਚ, ਜਿਸ ਤੱਕ ਜਿੰਨਾ ਕੁ ਮੇਰੇ ਹਿਸਾਬ 'ਚ ਮੈਨੂੰ ਗਿਆਨ ਹੈ, ਵੀ ਇਹਦੇ ਨਾਲ ਜਿਹੜਾ ਵੀ ਸਾਰੇ ਵਰਗ ਜਿੰਨੇ ਵੀ ਉੱਥੇ ਹੋਣਗੇ, ਜਿਹੜਾ ਉਹ ਇਲਾਕਾ ਆਇਆ ਪ੍ਰਭਾਵਿਤ ਹੋਣਗੇ। ਇਹਦਾ ਵਿਰੋਧ ਕਰਨ ਲਈ ਪਿਛਲੇ ਦਿਨੀ ਆਪਣੇ ਐਸਕੇਐਮ ਵੱਲੋਂ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਆਲ ਪਾਰਟੀ ਮੀਟਿੰਗ ਆ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ।
ਸੰਯੁਕਤ ਕਿਸਾਨ ਮੋਰਚਾ। ਹੂੰ ਹੂੰ
ਉਹਦੇ ਵਿੱਚ ਚਾਰ ਮੁੱਦੇ ਸੀ, ਸਹਿਕਾਰਤਾ ਵਾਲਾ ਸੀ, ਲੈਂਡ ਪੂਲਿੰਗ ਵਾਲਾ ਸੀ ਤੇ ਇੱਕ ਦੋ ਮੁੱਦੇ ਹੋਰ ਸੀ। ਜਿਹੜੀ ਇਸ ਵੇਲੇ ਉਹ ਮੁੱਦੇ ਜਿਹੜੇ ਤਿੰਨ ਹੋਰ ਸੀ ਦੂਜੇ, ਉਹ ਥੋੜ੍ਹਾ ਜਿਹਾ ਪਛੜ ਕੇ ਰਹਿ ਗਏ, ਉਹਨਾਂ ਦੀ ਉਨੀ ਗੱਲ ਨਹੀਂ ਹੋ ਰਹੀ ਇਸ ਵੇਲੇ। ਮਹੱਤਵਪੂਰਨ ਮੁੱਦੇ ਉਹ ਵੀ ਨਹੀਂ, ਜਿਵੇਂ ਪਾਣੀ ਵਾਲਾ ਮੁੱਦਾ ਮਹੱਤਵਪੂਰਨ ਮੁੱਦੇ ਉਹ ਵੀ ਨੇ। ਇਹ ਜਿਹੜੇ ਹੁਣ ਸਿੱਧੇ ਹੀ ਪ੍ਰਭਾਵਿਤ ਕਰਦੇ ਨੇ, ਸਿੱਧਾ ਪ੍ਰਭਾਵਿਤ ਕਰਦੇ ਨੇ ਲੋਕਾਂ ਨੂੰ, ਡਾਇਰੈਕਟ ਉਹਨਾਂ 'ਤੇ ਅਸਰ ਪੈਂਦਾ ਉਹਦਾ। ਇਸ ਕਰਕੇ ਇਹ ਜਿਹੜਾ ਮੁੱਦਾ ਇਸ ਵੇਲੇ ਅਹਿਮ ਬਣਿਆ ਹੋਇਆ, ਸਰਕਾਰ ਨੂੰ ਇਹਦੇ 'ਤੇ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ। ਜੇ ਹੁਣ ਕਿਸੇ ਦੀ ਜਾਂ ਅਗਲੇ ਦਾ ਰੁਜ਼ਗਾਰ ਜਾਂ ਜ਼ਮੀਨ ਹੀ ਨਾ ਰਹੀ, ਤੇ ਮੇਰਾ ਨਹੀਂ ਖਿਆਲ ਵੀ ਉਹ ਉਸ ਦੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਕਿਸ ਮਾਨਸਿਕ ਸਥਿਤੀ 'ਚੋਂ ਗੁਜ਼ਰਦਾ ਹੋਊ। ਤੇ ਇਸ ਕਰਕੇ ਮਤਲਬ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹਨੂੰ ਕੋਈ ਹੋਰ ਕਿਸੇ ਕਿਸਮ ਦਾ ਕੋਈ ਰੂਪ। ਆਮ ਸੁਣਿਆ ਇਹ ਵੀ ਸਰਕਾਰ ਕੋਲੇ ਕਾਫੀ ਜਿਹੜੀ ਜਾਂ ਪਿੰਡਾਂ 'ਚ ਜਿਹੜੀ ਜ਼ਮੀਨ ਉਹ ਆਹ ਸ਼ਾਮਲਾਟ ਦੀ ਜ਼ਮੀਨ ਪਈ ਹੋਈ ਹੈ, ਤਾਂ ਉਹਨਾਂ ਦਾ ਤਰਕ ਹੈ ਲੋਕਾਂ ਦਾ ਜਿਹੜੇ ਵਿਰੋਧ ਕਰ ਰਹੇ ਵੀ ਉਹ ਸ਼ਾਮਲਾਟ ਦੀ ਜ਼ਮੀਨ ਦੇ ਵਿੱਚ ਕਿਉਂ ਨਹੀਂ ਵੀ ਉੱਤੇ ਸ਼ਹਿਰੀਕਰਨ ਕੀਤਾ ਜਾ ਰਿਹਾ, ਜਿਹੜੀ ਇੰਨੀ ਉਪਜਾਊ ਜ਼ਮੀਨ ਹੈ ਵੀ ਉਸੇ ਨੂੰ ਕਿਉਂ ਕੀਤਾ ਜਾ ਰਿਹਾ।
ਉੱਥੇ ਕਰ ਲੈਣਾ।
ਅਤੇ ਇਹਦੇ ਪਿੱਛੇ ਫਿਰ ਸਰਕਾਰ ਦਾ ਕੀ ਮਨਸ਼ਾ ਹੈ, ਕਿਵੇਂ ਇਹ ਆਉਂਦੇ ਦਿਨਾਂ 'ਚ ਹੌਲੀ ਹੌਲੀ ਕੁਛ ਤਾਂ ਸਪਸ਼ਟ ਹੋਈ ਜਾਂਦਾ, ਕੁਛ ਹੋਰ ਸਪਸ਼ਟ ਹੋਈ ਜਾਊਗਾ ਨਾਲ ਦੀ ਨਾਲ।
ਇੱਕ ਬੰਦੇ ਕੋਲੇ ਮੰਨ ਲਓ ਥੋੜ੍ਹੀ ਜ਼ਮੀਨ ਹੈ ਜੀ, ਉਹਦੀ ਆਪਾਂ ਇੱਧਰ ਐਕਵਾਇਰ ਹੋ ਗਈ, ਉਹਦੇ ਕੋਲ ਤਾਂ ਕੁਛ ਰਿਹਾ ਨਹੀਂ ਹੈਗਾ ਜੀ ਫਿਰ। ਠੀਕ ਹੈ ਜੀ, ਜਦੋਂ ਜ਼ਮੀਨ ਨਹੀਂ ਰਹੀ ਫਿਰ ਜੱਟ ਵੀ ਕਾਹਦਾ, ਜ਼ਮੀਨ ਨਾਲ ਹੀ ਜੱਟ ਹੈ।
ਬਿਲਕੁਲ।
ਅਤੇ ਫਿਰ ਜੇ ਸਰਕਾਰ ਨੇ ਇਹ ਕੁਛ ਲੈ ਕੇ ਆਉਣਾ ਸੀਗਾ ਤੇ ਫਿਰ ਉਹਦੇ ਵਿੱਚ ਇਹ ਵੀ ਕੀਤਾ ਜਾ ਸਕਦਾ ਸੀਗਾ ਵੀ ਜੇ ਕਿਸੇ ਦੇ 2 ਕਿੱਲੇ ਆਪਾਂ ਲੈਂਦੇ ਹਾਂ, ਤੇ ਜਿਹੜੀ ਆਪਾਂ 2 ਕਿੱਲੇ ਲੈ ਲਈ ਉਹਦੀ ਜਗ੍ਹਾ ਤੇ ਉਹਨੂੰ 2 ਕਿੱਲੇ ਜ਼ਮੀਨ ਕਿਸੇ ਪਾਸੇ ਦਿਓ, ਬਾਕੀ ਉਹਨੂੰ ਪੈਸੇ ਦੇ ਦਿਓ,
ਉਹੀ ਗੱਲ ਕਰਦੇ ਹਾਂ ਵੀ ਪਹਿਲਾਂ
ਵੀ ਉਹਦੇ ਕੋਲ ਮਾਲਕੀ ਤਾਂ ਰਹੇ ਨਾ ਕਮ ਸੇ ਕਮ 2 ਕਿੱਲਿਆਂ ਦੀ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹੂੰ।
ਪਹਿਲਾਂ ਵੀ ਜਿਵੇਂ ਆਪਣੇ ਮਾਨਸਾ 'ਚ ਜ਼ਮੀਨ ਪਈ ਹੈ, ਉਹਦੇ ਕੋਈ ਡਿਵੈਲਪ ਨਹੀਂ ਹੋਇਆ ਗੋਬਿੰਦਪੁਰੇ ਵਾਲੀ।
ਹਾਂਜੀ। ਗੋਬਿੰਦਪੁਰੇ ਪਈ ਆ ਜੀ।
ਇਸ ਤਰ੍ਹਾਂ ਹੋਰ ਵੀ ਮੱਤੇਵਾਲ ਜ਼ਮੀਨ ਪਈ ਹੈ, ਉਹ ਵੀ ਕੋਈ ਨਾ ਡਿਵੈਲਪਮੈਂਟ ਨਹੀਂ ਹੋਈ।
ਹੂੰ ਹੂੰ ਹੂੰ
ਇੱਥੋਂ ਤੱਕ ਵੀ ਮਤਲਬ ਉਦਾਹਰਨਾਂ ਨੇ ਕਈ ਇੱਥੇ ਸੋਸ਼ਲ ਮੀਡੀਆ 'ਤੇ ਪਈਆਂ ਵੀ ਬਹੁਤ ਸਾਰੇ ਲੋਕਾਂ ਨੇ ਜਿਵੇਂ ਆਹ ਮੁਹਾਲੀ ਵਗੈਰਾ 'ਚ 2-2 ਏਕੜ ਜਿਨ੍ਹਾਂ ਕੋਲ ਜ਼ਮੀਨ ਸੀ, ਉਦੋਂ ਕਰੋੜਾਂ ਦੇ ਲਾਲਚ 'ਚ ਆ ਕੇ ਉਹਨਾਂ ਨੂੰ ਉਹ ਜ਼ਮੀਨਾਂ ਵੇਚੀਆਂ।
ਹੂੰ ਹੂੰ ਵੇਚੀਆਂ ਜੀ।
ਉਸ ਤੋਂ ਬਾਅਦ ਤੁਸੀਂ ਇੱਕ ਧਿਆਨ ਰੱਖੋ ਜ਼ਰੂਰ, ਬਿਲਕੁਲ ਕਬੀਲਦਾਰ ਆਪਾਂ ਸਾਰੇ, ਜਦੋਂ ਵੀ ਆਪਣੇ ਕੋਲ ਇਕੱਲਾ ਪੈਸਾ ਆ ਗਿਆ ਅਤੇ ਬਕਾਇਦਾ ਜਿਹੜੀ ਠੋਸ ਚੀਜ਼, ਜਿਹੜੀ ਠੋਸ ਹੀ ਹੈ ਧਰਤੀ ਜ਼ਮੀਨ, ਉਹ ਨਾ ਹੋਈ ਤਾਂ ਉਹਦੇ 'ਚੋਂ ਖੁਰਨਾ ਕੁਦਰਤੀ ਹੈ।
ਹੂੰ ਹੂੰ
ਉਹ ਇੱਕ ਕਿਸੇ ਨੇ ਉਦਾਹਰਨ ਦਿੱਤੀ, ਕਹਿੰਦਾ ਉਹਨੇ ਕਰੋੜਾਂ ਦੀ ਜ਼ਮੀਨ ਵੇਚਤੀ।
ਹੂੰ
ਉਸ ਤੋਂ ਬਾਅਦ ਮੁੰਡਾ ਕਹਿੰਦਾ ਵੀ ਪੈਸੇ ਬਥੇਰੇ ਹੈ ਆਪਣੇ ਕੋਲ ਅਤੇ ਆਪਾਂ ਆਹ ਗੱਡੀ ਲੈ ਲਓ, ਆਪਾਂ ਐਂ ਕਰ ਲਓ, ਵਾਹ ਕਰ ਲਓ, ਜਾਂ ਜਿਹੜੀ ਕੁੱਲ ਮਿਲਾ ਕੇ ਉਹ ਸਾਰੇ ਪੈਸੇ ਸੀ ਜਿਹੜੇ ਉਹ ਇੱਧਰ ਉੱਧਰ ਖਿੰਡ ਗਏ।
ਹੂੰ ਹੂੰ ਚੱਲ ਗਏ। ਹੂੰ
ਹੁਣ ਜਿਹੜੀਆਂ ਜਿਸ ਮਾਲਕ ਦੀ ਜ਼ਮੀਨ 'ਚ ਉਹ ਐਡੇ ਐਡੇ ਫਲੈਟ ਬਣੇ ਨੇ, ਉਸੇ ਥਾਂ 'ਤੇ ਉਹ ਬੰਦਾ ਇਸ ਵੇਲੇ ਚੌਕੀਦਾਰੀ ਕਰ ਰਿਹਾ।
ਹੂੰ ਓਹੋ, ਅੱਛਾ।
ਉਹਨਾਂ ਹੀ ਮਾਲਕਾਂ ਨੇ ਉਹਨੂੰ ਡੰਡਾ ਫੜਾ ਰੱਖਿਆ, ਉਹਨੂੰ 14,000 ਰੁਪਏ ਮਿਲਦਾ। ਜਾਣੀ ਅਜਿਹੀ ਸਥਿਤੀ ਜੇ ਕਿਤੇ ਮੰਨ ਲਓ ਸਾਰਾ ਕੁਛ ਹੱਥੋਂ ਨਿਕਲ ਜਾਂਦੀ ਹੈ ਜ਼ਮੀਨ, ਅਤੇ ਕਿਸੇ ਦੀ ਵੀ ਸਥਿਤੀ ਉਹੀ ਆ ਸਕਦੀ ਹੈ।
ਹੂੰ ਆਪਾਂ ਜਿਵੇਂ ਪਹਿਲਾਂ ਕਿਹਾ ਜੀ ਵੀ ਜ਼ਮੀਨ ਬਿਨਾਂ ਫਿਰ ਜੱਟ ਕਾਹਦਾ ਜੀ, ਜਦੋਂ ਜ਼ਮੀਨ ਹੀ ਕੋਈ ਗਈ ਫਿਰ।
ਹਾਂ, ਇਸ ਕਰਕੇ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦਾ ਕੋਈ ਆਪਦਾ ਮਨਸ਼ਾ ਹੋਰ ਹੋ ਸਕਦਾ, ਇਹ 'ਚ ਕੋਈ ਰੌਲਾ ਨਹੀਂ, ਕਿਉਂਕਿ ਆਪਾਂ ਜਿੰਨਾ ਕੁ ਦੇਖਦੇ ਹਾਂ ਜਾਂ ਪੱਤਰਕਾਰਾਂ ਦਾ ਤਾਂ ਇਹੀ ਹੁੰਦਾ ਵੀ ਕਿਆਸਰਾਈਆਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਇੱਕ ਥਾਂ ਵੀ ਕਿਆਸਰਾਈਆਂ ਆਪਣੀਆਂ ਅਤੇ ਕਿਆਸਰਾਈਆਂ ਕਾਫੀ ਹੱਦ ਤੱਕ ਵੀ ਉਹ ਪਾਣੀ 'ਚ ਡੰਗਾਂ ਵੀ ਨਹੀਂ ਹੁੰਦੀਆਂ।
ਹੂੰ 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 ਬਿਲਕੁਲ ਜੀ, ਬਿਲਕੁਲ।
ਜਿਹੜੇ ਕੋਈ ਤਜਰਬੇਕਾਰ ਬੰਦੇ ਹੁੰਦੇ ਆ ਲੋਕ, ਪ੍ਰੈਸ ਨਾਲ ਜੁੜੇ ਹੋਏ ਲੋਕ, ਵੀ ਉਹ ਸੱਚ ਵੀ ਸਾਬਤ ਹੁੰਦੀਆਂ ਅਗਲੇ ਦਿਨਾਂ 'ਚ ਆ ਕੇ।
ਹੂੰ
ਅਤੇ ਇਵੇਂ ਜਿਵੇਂ ਜਿਵੇਂ ਅਕਾਲੀ ਦਲ ਵਾਲੀ ਗੱਲ ਹੈ ਜਾਂ ਕਾਂਗਰਸ ਵਾਲੀ ਗੱਲ ਹੈ ਜਾਂ ਹੋਰ ਜਿੰਨੇ ਵਿਰੋਧੀ ਧਿਰਾਂ ਨੇ, ਉਹਨਾਂ ਦਾ ਕੋਈ ਆਪਦਾ ਰਾਜਸੀ ਮਨਸਾ ਹੋ ਸਕਦਾ।
ਹੂੰ
ਜਿਵੇਂ ਆਪਾਂ 27 ਦੀ ਗੱਲ ਕਰਦੇ ਵੀ ਉਹਨਾਂ ਦਾ ਨਿਸ਼ਾਨਾ ਕੋਈ ਹੋਰ ਹੋ ਸਕਦਾ, ਪਰ ਇਸ ਵੇਲੇ ਸਭ ਤੋਂ ਵੱਧ ਜਿਹੜੇ ਪ੍ਰਭਾਵਿਤ ਹੋ ਰਹੇ ਉਹਨਾਂ ਪਿੰਡਾਂ 'ਚ ਰਹਿਣ ਵਾਲੇ ਮਜ਼ਦੂਰ ਉਹਨਾਂ ਪਿੰਡਾਂ 'ਚ ਰਹਿਣ ਵਾਲੇ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ, ਉਹ ਆ ਜਿਹੜੇ ਉਹ ਸਭ ਤੋਂ ਵੱਧ ਜਾਣੀ ਪ੍ਰਭਾਵਿਤ ਹੋ ਰਹੇ ਹੈ। ਇਹਦਾ ਕੋਈ ਠੋਸ ਹੱਲ ਕਿਵੇਂ ਨਿਕਲਦਾ ਕੀ ਹੈ, ਇਹ ਆਉਂਦੇ ਦਿਨਾਂ 'ਚ ਵੀ ਵਿਰੋਧ ਹੋਣਗੇ, ਜਿਵੇਂ ਕਿਸਾਨਾਂ ਵੱਲੋਂ ਵੀ ਆਪਣਾ ਪ੍ਰੋਗਰਾਮ ਰੱਖਿਆ ਗਿਆ ਵੀ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਜਾਂ ਹੋਰ ਵੀ ਬਹੁਤ ਕੁਛ ਇੱਥੇ ਕੀਤਾ ਹੈ, ਪਰ ਵਿਸ਼ੇਸ਼ ਇਹ ਗੱਲ ਹੈ ਵੀ ਕਿਸਾਨਾਂ ਦੀ ਮੀਟਿੰਗ 'ਚ ਜਿਹੜੀ ਸੱਤਾਧਾਰੀ ਪਾਰਟੀ ਉਹ ਹਾਜ਼ਰ ਨਹੀਂ ਹੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਬਿਲਕੁਲ ਜੀ ਬਿਲਕੁਲ, ਵਿਰੋਧੀ ਪਾਰਟੀਆਂ ਵੀ ਕਰ ਰਹੀ ਹੈ। ਹਾਂ ਬਿਲਕੁਲ, ਪਹਿਲਾਂ ਤਾਂ ਉਹਨਾਂ ਨੂੰ ਸਹਿਮਤ ਕਰਨਗੇ, ਸਹਿਮਤ ਕਰਕੇ ਫਿਰ ਉਹਨਾਂ ਨੂੰ ਜ਼ਮੀਨ ਬਦਲੇ ਜ਼ਮੀਨ ਤਾਂ ਦੇਣ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜੇ ਅੱਜ ਕੋਈ 2 ਕਿੱਲਿਆਂ ਦਾ ਮਾਲਕ ਹੈ ਤੇ ਉਹਨੂੰ ਕਮ ਸੇ ਕਮ ਪਹਿਲਾਂ 2 ਕਿੱਲੇ ਜ਼ਮੀਨ ਤਾਂ ਮਿਲੇ ਨਾ ਜੀ, ਬਾਕੀ ਫਿਰ ਜੇ ਉਹਦੀ ਸਹਿਮਤੀ ਆ ਉਹ ਅਦਲਾ ਬਦਲੀ ਕਰਨੀ ਚਾਹੁੰਦਾ ਕਰ ਲੇ।
ਦੇਖੋ, ਸਰਕਾਰ ਦਾ ਕਾਨੂੰਨ ਹੈ, ਉਹ ਆਪਦਾ ਵੱਲ ਲੈਂਡ ਕਿਉਂ ਕਰ ਸਕਦੀ ਹੈ।
ਹਾਂ, ਵੀ ਮਾਲਕੀ ਤਾਂ ਨਾ ਖਤਮ ਹੋਵੇ ਨਾ ਜੀ। ਹਾਂ।
2013 ਦਾ ਐਕਟ ਬਣਿਆ ਹੋਰ ਸਾਰਾ ਕੁਛ, ਪਰ ਨਾਲ ਦੀ ਨਾਲ ਇਹ ਵੀ ਹੈ ਵੀ ਉਹ ਲੈਣ ਵਾਸਤੇ ਵੀ ਕੁਛ ਕਾਨੂੰਨ ਹੁੰਦਾ ਹੈ।
ਹਾਂਜੀ, ਕਾਨੂੰਨ ਹੁੰਦਾ। ਹਾਂ।
ਜਿਵੇਂ ਆਮ ਪਿੰਡਾਂ 'ਚ, ਜਿਵੇਂ ਆਪਾਂ ਆਹ ਹੈਗੀਆਂ ਪੰਚਾਇਤ ਹੈ ਜੀ, ਉਹਦੇ ਨਾਲ ਇੱਕ ਗ੍ਰਾਮ ਸਭਾ ਹੈ।
ਹਾਂਜੀ, ਹੂੰ
ਲੈਂਡ ਅਕਿਊਰ ਕਰਨ ਵਾਸਤੇ ਜਿਹੜੀ ਹੈਗੀ ਨਾ, ਘੱਟੋ ਘੱਟ ਉੱਥੋਂ ਦੀ ਜਿਹੜੀ ਗ੍ਰਾਮ ਸਭਾ ਹੈ ਉਹਦੇ ਮਤੇ ਪੈਣੇ ਚਾਹੀਦੀ ਹੈ।
ਹੂੰ ਹੂੰ
ਇਹ ਵੀ ਪਤਾ ਲੱਗਿਆ ਉਸ ਕਾਨੂੰਨ ਦੇ ਵਿੱਚ ਇਹ ਹੈ ਵੀ 80% ਲੋਕ ਉੱਥੋਂ ਦੇ ਸਹਿਮਤ ਹੈਗੇ ਕਿ ਨਾ ਹੈਗੇ ਉੱਥੋਂ ਜ਼ਮੀਨ ਦੇ ਨਾਲ।
ਹੂੰ
ਅਤੇ ਆਮ ਮਤਲਬ ਚਰਚਾ ਇਸ ਵੇਲੇ ਆਮ ਇੱਧਰ ਉੱਧਰ ਨੂੰ ਸੁਣਦੇ ਹਾਂ ਵੀ ਬਹੁਤ ਸਾਰੇ ਵੀਡੀਓਜ਼ ਜਾਂ ਬਹੁਤ ਸਾਰੇ ਸੈਕਟਰੀ ਮਤੇ ਪਾਉਣ ਤੋਂ ਆਨਾਕਾਨੀ ਕਰ ਰਹੇ ਨੇ, ਕਿਉਂਕਿ ਆਮ ਇਹ ਵੀ ਮੰਗ ਹੈ ਸਾਰੇ ਕਿਸਾਨਾਂ ਦੀ ਵੀ ਜਾਂ ਹੋਰ ਵੀ ਘੱਟੋ ਘੱਟ ਪਿੰਡ ਦੀਆਂ ਜਿਹੜੀਆਂ ਗ੍ਰਾਮ ਸਭਾਵਾਂ ਜਾਂ ਪੰਚਾਇਤਾਂ ਉਹ ਇਹ ਮਤੇ ਪਾ ਕੇ ਦੇਣ।
ਹੂੰ ਹੂੰ ਹੂੰ
ਪਰ ਸਰਕਾਰ ਦਾ ਕੋਈ ਆਪਦੇ ਮੁਲਾਜ਼ਮਤ ਹੁੰਦੀ ਹੀ ਹੈ, ਕੁਦਰਤੀ ਗੱਲ ਹੈ, ਜਦੋਂ ਜਦੋਂ ਉੱਥੇ ਕੰਮ ਕਰ ਰਹੇ ਨੇ ਉਹ ਤਾਂ ਉਹ ਆਨਾਕਾਨੀ ਕਰ ਰਹੇ ਹੈ।
ਦਬਾਅ ਹੁੰਦਾ।
ਪਰ ਨਾਲ ਦੀ ਨਾਲ ਇਹ ਵੀ ਹੈ ਕਹਿੰਦੇ ਵੀ ਜੇ 20% ਵੋਟਰ ਗ੍ਰਾਮ ਸਭਾ ਤੋਂ ਵੀ ਹਟ ਕੇ ਉੱਥੋਂ ਦੇ 20% ਵੋਟਰ ਨੇ ਜਿਹਦੀ ਵੋਟ ਸੂਚੀ ਦੇ ਵਿੱਚ ਦਰਜ ਨੇ, ਜੇ ਉਹ ਚਾਹਣ ਮਤਾ ਪਾਉਣ ਤਾਂ ਉਹ ਆਪਦੇ ਪੱਧਰ 'ਤੇ ਵੀ ਬਿਨਾਂ ਸੈਕਟਰੀ ਤੋਂ ਹੀ ਮਤਾ ਪਾ ਸਕਦੇ।
ਹੂੰ ਹਾਂਜੀ, ਹਾਂਜੀ, ਪਾ ਸਕਦੇ।
ਇਹ ਅਜਿਹੀਆਂ ਕੁਛ ਗੱਲਾਂ ਵੀ ਸਾਹਮਣੇ ਆਈਆਂ ਨੇ ਅਤੇ ਜਾਣੀ ਮਾਮਲਾ ਗੰਭੀਰ ਹੈ ਅਤੇ ਇਹਦੀ ਗੰਭੀਰਤਾ ਨੂੰ ਸਮਝਦੇ ਹਾਂ ਸਰਕਾਰ ਨੂੰ ਇਹਦਾ ਕੋਈ ਬਦਲ ਜ਼ਰੂਰ ਲੱਭਣਾ ਚਾਹੀਦਾ, ਫੇਰ ਹੀ ਇੱਥੇ ਮਤਲਬ ਕੋਈ ਸੰਤੁਸ਼ਟੀ ਨਾਲ ਨਾਗਰਿਕ ਇੱਥੋਂ ਦੇ ਜਾਂ ਕਿਸਾਨ ਜਾਂ ਮਜ਼ਦੂਰ ਉਸ ਆਪਦੀ ਸੁਰੱਖਿਅਤ ਸਮਝਣਗੇ ਆਪਣੇ ਆਪ ਨੂੰ ਅਤੇ ਫੇਰ ਹੀ ਮਤਲਬ ਇੱਥੋਂ ਦਾ ਵਿਕਾਸ ਹੋ ਸਕਦਾ ਹੈ।
ਹੂੰ
ਪਰ ਇਹ ਨਹੀਂ ਹੈਗਾ ਵੀ ਵਿਕਾਸ ਕਿਸੇ ਨੂੰ ਵੀ ਕਿਸੇ ਦੇ ਧੱਕੇ ਨਾਲ ਹੀ ਵਿਕਾਸ ਹੋਈ ਜਾਵੇ, ਉਜਾੜ ਕੇ ਉਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ।
ਕਿਸੇ ਨੂੰ ਉਜਾੜ ਕੇ ਤਾਂ ਕਾਹਦਾ ਵਿਕਾਸ ਹੈ।
ਅਤੇ ਇਸ ਕਰਕੇ ਸਰਕਾਰ ਨੂੰ ਥੋੜ੍ਹਾ ਜਿਹਾ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਕਿਉਂਕਿ ਸਰਕਾਰਾਂ ਤੋਂ ਮਤਲਬ ਉਮੀਦ ਕੀਤੀ ਜਾਂਦੀ ਹੈ, ਸਰਕਾਰਾਂ ਤੋਂ ਤਵੱਕੋ ਹੁੰਦੀ ਹੈ ਵੀ ਉਹ ਆਪਦੀ ਜਨਤਾ ਨੂੰ, ਆਪਦੇ ਲੋਕਾਂ ਨੂੰ ਹਰ ਤਰ੍ਹਾਂ ਨਾਲ ਸੰਤੁਸ਼ਟ ਕਰਨ।
ਹੂੰ
ਇਹ ਸਰਕਾਰਾਂ ਦੀ ਡਿਊਟੀ ਹੁੰਦੀ ਹੈ।
ਕਹਿੰਦੇ ਜਦੋਂ ਕੋਈ ਇਹੋ ਜਿਹੀਆਂ ਪਾਲਿਸੀਆਂ ਬਣਦੀਆਂ ਨੇ ਜੀ, ਪਹਿਲਾਂ ਕਮੇਟੀਆਂ ਬਣਾਈਆਂ ਜਾਂਦੀਆਂ, ਉਹਨਾਂ ਦੀ ਰਾਏ ਲਈ ਜਾਂਦੀ ਹੈ, ਕਿ ਉਹਨਾਂ ਕਮੇਟੀਆਂ ਦੇ ਵਿੱਚ ਆਪਣੇ ਆਮ ਲੋਕ ਹੁੰਦੇ ਨਹੀਂ, ਕਿਸਾਨ ਹੁੰਦੇ ਨਹੀਂ, ਕਿਸਾਨ ਆਗੂ ਹੁੰਦੇ ਨਹੀਂ, ਵਿਰੋਧੀ ਪਾਰਟੀਆਂ ਲੀਡਰ ਹੁੰਦੇ ਨਹੀਂ ਹੈਗੇ ਜੀ? ਇਹ ਕਿਹਨਾਂ ਨੂੰ ਮੈਂਬਰ ਬਣਾਉਂਦੇ ਨੇ ਉਹਨਾਂ ਦੇ ਵਿੱਚ ਜਿਹੜੇ ਸਹਿਮਤੀ ਦੇ ਦਿੰਦੇ ਨੇ ਬੰਦੇ ਕੌਣ ਹੁੰਦੇ ਨੇ ਜੀ?
ਹਾਂ, ਇਹ ਬਿਲਕੁਲ ਨਾ ਵਿਸ਼ੇਸ਼ ਇਤਰਾਜ਼ ਹੈ ਇਹ ਵੀ ਹੇਠਾਂ ਤੋਂ ਕਿਸੇ ਕਿਸਮ ਦੀ ਇਹ ਕੋਈ ਰਾਏ ਨਹੀਂ ਲਈ ਗਈ, ਵੀ ਉੱਪਰੋਂ ਮਤਲਬ ਉੱਤੇ ਏਸੀ ਕਮਰਿਆਂ 'ਚ ਬੈਠ ਕੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ, ਇਹ ਕੋਈ ਅੱਜ ਦਾ ਨਹੀਂ, ਸ਼ੁਰੂ ਤੋਂ ਮਤਲਬ ਇਸ ਕਿਸਮ ਦੀਆਂ ਯੋਜਨਾਵਾਂ ਬਣਦੀਆਂ ਆਈਆਂ, ਪਰ ਜਿਸ ਕਿਸਮ ਨਾਲ ਇਸ ਸਰਕਾਰ ਦੇ ਵੀ ਵਾਅਦੇ ਕਰਕੇ ਲੋਕਾਂ ਨਾਲ ਆਈ ਸੀ, ਵੱਡੇ ਪੱਧਰ ਤੇ ਲੋਕਾਂ ਨੇ ਇਹਨੂੰ ਉਹ ਦਿੱਤਾ ਸੀਗਾ, ਫਤਵਾ ਦਿੱਤਾ ਸੀ।
ਪਹਿਲਾਂ ਤੋਂ ਹੀ ਚੱਲਦਾ ਹੁੰਦਾ, ਹਾਂ। ਫਤਵਾ ਦਿੱਤਾ, 92 ਜਿੱਤਿਆ ਸੀ।
ਲੋਕ ਜ਼ਿਆਦਾ ਤੋਂ ਇਸੇ ਕਰਕੇ ਹੀ ਕਰਦੇ ਨੇ ਵੀ ਇੱਕ ਤਾਂ ਇਹਨਾਂ ਦੇ ਮਤਲਬ ਵਾਅਦਿਆਂ ਤੋਂ ਵੀ ਹਟ ਕੇ ਗਰੰਟੀ ਹੈ ਜਨਤਾ ਨਾਲ ਆਪਣੀ ਨਾਲ, ਤੇ ਜਿੱਥੇ ਮਤਲਬ ਸਰਕਾਰ ਦੀ ਕੋਈ ਜਿਹੜੀ ਪੋਜ਼ੀਟਿਵ ਗੱਲ ਹੈ ਉਹ ਆਪਾਂ ਨੂੰ ਪੋਜ਼ੀਟਿਵ ਵੀ ਕਹਿਣੀ ਚਾਹੀਦੀ ਹੈ। ਦੇਖੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਚੰਗੇ ਕੰਮ ਨੂੰ ਬਿਲਕੁਲ ਚੰਗਾ ਕਹਿਣਾ ਚਾਹੀਦਾ।
ਚੰਗੇ ਕੰਮ ਨੂੰ ਚੰਗਾ ਵੀ ਕਹਿਣਾ ਚਾਹੀਦਾ, ਮਾੜੇ ਨੂੰ ਮਾੜਾ ਵੀ ਕਹੋ, ਠੀਕ ਹੈ ਗੱਲ, ਹਾਂ, ਹੱਕ ਬਣਦਾ।
ਜੇ ਆਪਾਂ ਮਤਲਬ ਇਕੱਲੀ ਆਲੋਚਨਾ ਹੀ ਕਰੀ ਜਾਈਏ, ਉਹ ਵੀ ਠੀਕ ਨਹੀਂ ਹੁੰਦੀ।
ਉਹ ਵੀ ਮਾੜੀ ਗੱਲ ਹੈ, ਹਾਂ ਬਿਲਕੁਲ ਜੀ ਬਿਲਕੁਲ।
ਹੁਣ ਬਿਜਲੀ ਦੀ ਗੱਲ ਹੈ, ਸਾਰੇ ਲੋਕਾਂ ਨੂੰ ਦਿੱਤੀ ਹੈ ਤੇ ਸਰਕਾਰ ਦਾ ਮੈਂ ਕਹਿੰਦਾ ਨਿੱਜੀ ਤੌਰ ਤੇ ਵੀ ਪੋਜ਼ੀਟਿਵ ਫੈਸਲਾ, ਉਹਨੂੰ ਕਿਉਂ ਆਪਾਂ ਇਗਨੋਰ ਕਰੀਏ?
ਹਾਂ ਹਾਂ ਹਾਂ, ਵਧੀਆ, ਹਾਂ ਬਿਲਕੁਲ ਜੀ ਬਿਲਕੁਲ
ਹਾਂ, ਇਸ ਕਰਕੇ ਮਤਲਬ ਜਿਹੜੀਆਂ ਉੱਪਰੋਂ ਪਾਲਿਸੀਆਂ ਨਹੀਂ ਬਣਨੀ ਚਾਹੀਦੀਆਂ ਕਦੇ ਵੀ। ਇੱਥੋਂ ਕਿਸਾਨ ਯੂਨੀਅਨ ਬੈਠੀਆਂ, ਇੱਥੋਂ ਦੇ ਵਧੀਆ ਸਿਆਣੇ ਲੋਕ ਬੈਠੇ ਨੇ ਜਿਹੜੇ ਮਾਹਰ ਨੇ ਵੀ ਆਰਥਿਕ ਦਾ ਵੀ ਮਹਾਰਤ ਨੇ ਉਹ, ਚਲੋ ਆਪਣੇ ਵਰਗੇ ਸਧਾਰਨ ਬੰਦੇ ਹੋਣਗੇ ਵੀ ਇੱਥੋਂ ਦੇ ਬਹੁਤ ਸਾਰੇ ਮਾਹਰ ਲੋਕ ਬੈਠੇ ਨੇ ਜਿਹੜੇ ਮਤਲਬ ਇਕਨੋਮਿਸਟ ਨੇ, ਉਹਨਾਂ ਤੋਂ ਪੁੱਛਿਆ ਜਾਵੇ ਇਹਦੇ ਕੀ ਅਸਰ ਪੈ ਸਕਦੇ ਨੇ ਜਾਂ ਵੀ ਕਿੱਥੇ ਕਿੱਥੇ ਇਹਦਾ ਕੋਈ ਅਸਰਅੰਦਾਜ਼ੀ ਹੋ ਸਕਦੀ ਹੈ।
ਬਿਲਕੁਲ ਜੀ, ਹਾਂ ਹਾਂ,
ਇਹ ਸਾਰੀ ਜਾਣਕਾਰੀ ਲੈ ਕੇ ਹੀ ਮਤਲਬ ਭਵਿੱਖ 'ਚ ਵੀ ਸਰਕਾਰ ਨੂੰ ਇਹ ਮਤਲਬ ਇੱਕ ਕਿਸਮ ਦੀ ਗੁਜ਼ਾਰਿਸ਼ ਹੈ, ਬੇਨਤੀ ਹੈ ਵੀ ਜੇ ਕੋਈ ਅਜਿਹੇ ਫੈਸਲੇ ਲੈਣੇ ਨਾ ਲੈਣੇ ਹੁੰਦੀ ਹੁੰਦੀ ਹੈ ਸਰਕਾਰਾਂ ਨੇ ਲੈਣੇ ਤਾਂ ਪੈਂਦੀ ਨਹੀਂ ਫੈਸਲੇ 'ਚ ਕੋਈ ਰੌਲਾ ਨਹੀਂ।
ਬਿਲਕੁਲ ਜੀ ਬਿਲਕੁਲ।
ਜੇ ਆਪਾਂ ਵੀ ਮਤਲਬ ਕਿਤੇ ਇਹੋ ਜਿਹੀ ਪੋਸਟ 'ਤੇ ਹੋਈਏ, ਸ਼ਾਇਦ ਆਪਾਂ ਨੂੰ ਵੀ ਅਜਿਹੇ ਫੈਸਲੇ ਲੈਣੇ ਪੈਣ, ਪਰ ਲੋਕ ਹਿੱਤਾਂ ਨੂੰ ਹਮੇਸ਼ਾ ਹੀ ਧਿਆਨ 'ਚ ਰੱਖ ਕੇ ਲੋਕਾਂ ਦੀ ਰਾਏ ਨਾਲ ਜੇ ਫੈਸਲੇ ਲਏ ਜਾਣ ਤਾਂ ਉਹ ਬੈਸਟ ਹੁੰਦੇ, ਬੈਟਰ ਹੁੰਦੇ ਆ ਤੇ ਸਰਕਾਰ ਨੂੰ ਆਪਾਂ
ਜੇ ਲੋਕਾਂ ਦੇ ਰਾਏ ਨਾਲ ਹੀ ਹੋਣਗੇ ਫਿਰ ਵਿਰੋਧ ਹੀ ਨਹੀਂ ਹੋਣਾ ਜੀ, ਫਿਰ ਤਾਂ ਗੱਲ ਹੀ ਵਧੀਆ ਬਣ ਗਈ।
ਬਿਲਕੁਲ ਨਹੀਂ ਵਿਰੋਧ ਹੋਣਾ। ਜਦੋਂ ਕੋਈ ਉਹਨਾਂ ਦੇ ਹੱਕ 'ਚ ਜਾਂਦੀ ਗੱਲ ਉਹਨਾਂ ਤੋਂ ਪੁੱਛ ਕੇ ਬਣੀ ਹੋਊ, ਉਹਨਾਂ ਕੋਲ ਵਿਰੋਧ ਕਰਨ ਦਾ ਕੋਈ ਚਾਂਸ ਹੀ ਨਹੀਂ ਰਹਿਣਾ।
ਬਿਲਕੁਲ, ਚਾਂਸ ਰਹਿਣਾ ਜੀ, ਹਾਂ।
ਕਿਉਂ ਕਰਨਗੇ ਵਿਰੋਧ ਉਹ?
ਜਦੋਂ ਉਹਨਾਂ ਨੇ ਸਹਿਮਤੀ ਦਿੱਤੀ ਹੈ ਕਿਉਂ ਕਰਨਗੇ ਜੀ ਉਹ?
ਜਦੋਂ ਆਲਰੇਡੀ ਉਹ ਸਹਿਮਤ ਨੇ, ਉਹਨਾਂ ਨੇ ਆਪਦੀ ਕੰਸੈਂਟ ਦਿੱਤੀ ਹੋਊ ਤਾਂ ਫਿਰ ਵਿਰੋਧ ਵੀ ਕਰਦਾ।
ਇਹ ਤਾਂ ਹੁਣ ਜਦੋਂ ਅੰਦਰਲੇ ਕਮਰਿਆਂ 'ਚ ਏਸੀ ਕਮਰਿਆਂ 'ਚ ਬਹਿ ਕੇ ਜਦੋਂ ਇਹੋ ਜਿਹਾ ਕੁਛ ਹੁੰਦਾ ਤਾਂ ਹੁੰਦਾ ਵਿਰੋਧ।
ਤੇ ਚੰਗੇ ਕੰਮਾਂ ਲਈ ਕਦੇ ਵੀ ਕਿਸੇ ਦਾ ਵਿਰੋਧ ਨਹੀਂ ਹੁੰਦਾ, ਭਾਵੇਂ ਉਹ ਆਪਾਂ ਨਿੱਜੀ ਤੌਰ 'ਤੇ ਹੋਈਏ, ਭਾਵੇਂ ਸਰਕਾਰੀ ਤੌਰ 'ਤੇ ਹੋਈਏ ਜਾਂ ਕਿਸੇ ਸੰਸਥਾ ਦੇ ਵਿੱਚ, ਚੰਗੇ ਕੰਮ ਦਾ ਕਦੇ ਵੀ ਦੁਨੀਆ 'ਤੇ ਵਿਰੋਧ ਨਹੀਂ ਹੁੰਦਾ। Thank.
ਬਿਲਕੁਲ ਦੋਸਤੋ, ਸਰਦਾਰ ਆਤਮਾ ਸਿੰਘ ਪਵਾਰ ਜੀ ਨੇ ਪੰਜਾਬ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਹੈ ਉਹਦੇ ਉੱਤੇ ਬੜੇ ਵਿਸਥਾਰ ਦੇ ਨਾਲ ਜਿਹੜੀ ਜਾਣਕਾਰੀ ਆ ਉਹ ਸਾਂਝੀ ਕੀਤੀ ਹੈ, ਕਿਉਂਕਿ ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਸਰਕਾਰ ਦਾ ਕਹਿਣਾ ਵੀ ਕਿਸਾਨਾਂ ਨੂੰ ਬੜਾ ਉਹਦਾ ਫਾਇਦਾ ਹੋਊਗਾ, ਕਿਸਾਨ ਦੀ ਆਰਥਿਕ ਹਾਲਤ ਆ ਜਿਹੜੀ ਠੀਕ ਹੋਊਗੀ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦਾ ਤੇ ਵਿਰੋਧੀ ਪਾਰਟੀਆਂ ਦਾ ਕਹਿਣਾ ਗਾ ਕਿ ਇਹ ਬਹੁਤ ਮਾੜੀ ਪਾਲਿਸੀ ਹੈ, ਇਹਦੇ ਨਾਲ ਕਿਸਾਨ ਆ ਜਿਹੜੇ ਉਹ ਜਿਹੜੀ ਉਹਨਾਂ ਕੋਲੇ ਜ਼ਮੀਨ ਆ ਉਹ ਬੇਜ਼ਮੀਨੇ ਹੋ ਜਾਣਗੇ। ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਹਥਿਆਉਣ ਦਾ, ਖੋਹਣ ਦਾ ਇਹ ਤਰੀਕਾ ਜਿਹੜਾ ਅਪਣਾਇਆ ਗਿਆ, ਇਹ ਪਾਲਿਸੀ ਬਣਾਈ ਗਈ ਹੈ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫੇਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਤੇ ਸਰਦਾਰ ਆਤਮਾ ਸਿੰਘ ਪਵਾਰ ਜੀ ਨੂੰ ਸਾਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।